ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਐਜੀ ਸਟੇਟਮੈਂਟ ਦੇਣੀ ਹੈ ਜੀ ਆ ਦੇਸ਼ ਸਾਰਿਆਂ ਦਾ ਹੈ ਸਾਰੇ ਤਰਫੋਂ ਉਸ ਸਿੱਖਣ ਸ਼ਰੋਮੀ ਕਾਲੀ ਦਸ ਨੇ ਪਾਲਨ ਸਾਹਿਬ ਜੇ ਮੁੱਖ ਮੰਤਰੀ ਹੁੰਦੇ ਸੀ ਸਿੱਖੀ ਪਾਈਚਰਾ ਦਾ ਕੋਈ ਸ਼ੌਕ ਹੀ ਅੜਾਉਂਦਾ ਪਾਲ ਸਾਹਿਬ ਆਪ ਜਾ ਕੇ ਬਣਾਉਂਦੇ ਸੀ ਮੁਸਲਮਾਨ ਭਾਈਚਾਰੇ ਕੋਲੇ ਆਪ ਜਾ ਕੇ ਬਣਾਉਂਦੇ ਸੀ ਦੇਸ਼ ترقی ਤਾਂ ਹੋਊਗੀ ਜੇ ਇੱਥੇ ਸਾਰੇ ਭਰਾਵਾਂ ਮੰਗੂ ਰਹਣਗੇ ਇਹ ਕੋ ਦੇਸ਼ ਦਾ ਪ੍ਰਧਾਨ ਮੰਤਰੀ ਸਾਰਿਆਂ ਦੇ ਪ੍ਰਧਾਨ ਮੰਤਰੀ ਹੁੰਦੇ ਆ ਭਾਵੇਂ ਗਰੀਬ ਹੋਏ ਭਾਵੇਂ ਅਮੀਰ ਹੋਏ ਭਾਵੇਂ ਹਿੰਦੂ ਹੋਏ ਭਾਵੇਂ 크੍ਰਿਸਚਨ ਹੋਏ ਭਾਵੇਂ ਮੁਸਲਮਾਨ ਹੋਣ ਇਸ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਐਜੀ ਸਟੇਟਮੈਂਟ ਦੇਣੀ ਚਾਹੀਦੀ ਐਂਡ ਮੈਂ ਭਾਜਪਾ ਨੂੰ ਵੀ ਪਾਰਟੀ ਦੀ ਬੇਨਤੀ ਕਰਨਾ ਚਾਹੁੰਦਾ ਆ ਇਹ ਦੇਸ਼ ਸਾਰਿਆਂ ਦਾ ਸਾਰੇ ਧਰਮਾਂ ਦਾ ਉਹ ਸਿੱਖਣ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਪੰਜਾਬ ਵਿੱਚ ਜਿਹਦਾ ਇੱਕ ਏਜੰਡਾ ਹੈ ਅਮਨ ਸ਼ਾਂਤੀ ਭਾਈਚਾਰਾ ਕਿਸਾਨ ਅਸੀਂ ਬਾਦਲ ਸਾਹਿਬ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ 크ਰਿਸਚੀਅਨ ਭਾਈਚਾਰਿਆਂ ਦਾ ਕੋਈ ਸ਼ੁਭ ਦਿਹਾੜਾ ਹੁੰਦਾ ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ ਸੀ ਮੁਸਲਮਾਨ ਭਾਈਚਾਰਾ ਕੋਲੇ ਆਪ ਜਾ ਕੇ ਮਨਾਉਂਦੇ ਸੀ ਤੇ ਹਿੰਦੂ ਭਾਈਚਾਰਾ ਦਾ ਆਪ ਜਾ ਕੇ ਉੱਥੇ ਉੱਥੇ ਜਾ ਕੇ ਸੇਵਾ ਕਰਦੇ ਜਾਂ ਮਿਲਦੇ ਸੀ ਜੇ ਬਾਦ ਜੇ ਤਾਈਓ ਪੰਜਾਬ ਵਿੱਚ ਅਮਨ ਸ਼ਾਂਤੀ ਰਹੀ ਹੈ ਦੇਸ਼ ਵਿੱਚ ਤਰੱਕੀ ਤਾਂ ਹੋਊਗੀ ਜੇ ਦੇਸ਼ ਵਿੱਚ ਅਮਨ ਸ਼ਾਂਤੀ ਰਹੂਗੀ ਦੇਸ਼ ਤਰੱਕੀ ਦੀ ਤਾਂ ਹੋਊਗੀ ਜੇ ਇੱਥੇ ਸਾਰੇ ਭਰਾਵਾਂ ਮੰਗੂ ਰਹਣਗੇ ਜੇ ਆਪਾਂ ਹੀ ਭੜਾਵਾਂ ਨੂੰ ਲੜਾਵਾਂਗੇ ਆ ਬਡ ਅਨਫੋਰਚੁਨੇਟ ਹੈ